Sardarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਅਮੀਨਾ। ਦੂਰ ਤੱਕ ਝੋਨੇ ਦੇ ਸੁਨਹਿਰੇ ਖੇਤ ਫੈਲੇ ਹੋਏ ਸਨ। ਜੁੰਮੇ ਦਾ ਨੌਜਵਾਨ ਮੁੰਡਾ ਬਿੰਦੀ ਕੱਟੇ ਹੋਏ ਝੋਨੇ ਦਾ ਪੁਲੇ ਬਣਾ ਰਿਹਾ ਸੀ ਅਤੇ ਨਾਲ ਹੀ ਗਾ ਵੀ ਰਿਹਾ ਸੀ। ਝੋਨੇ ਦੇ ਪੁਲੇ ਧਰ ਧਰ ਕਾਂਧੇ, ਭਰ ਭਰ ਲਿਆਏ ਖੇਤ ਸੁਨਹਿਰਾ ਧਨ ਦੌਲਤ ਰੇ। ਬਿੰਦੂ ਦਾ ਬਾਪ ਜੁੰਮਾ ਪਿੰਡ ਵਿੱਚ ਬਹੁਤ ਮਕਬੂਲ ਸੀ। ਹਰ ਸ਼ਖਸ ਨੂੰ ਪਤਾ ਸੀ ਕਿ ਉਹਨੂੰ ਆਪਣੀ ਪਤਨੀ ਨਾਲ ਬਹੁਤ ਪਿਆਰ ਹੈ। ਉਹਨਾਂ ਦੋਵਾਂ ਦਾ ਇਸ਼ਕ ਪਿੰਡ ਦੇ ਹਰ ਸ਼ਖਸ ਨੂੰ ਪਤਾ ਸੀ। ਉਹਨਾਂ ਦੇ ਦੋ ਬੱਚੇ ਸਨ, ਇੱਕ ਬਿੰਦੂ ਸੀ ਜਿਸ ਦੀ ਉਮਰ 13 ਬਰਸ ਦੇ ਕਰੀਬ ਸੀ, ਦੂਜਾ ਚੰਦੂ। ਸਭ ਖੁਸ਼ ਸਨ, ਮਗਰ ਇੱਕ ਰੋਜ਼ ਅਚਾਨਕ ਜੁੰਮੇ ਦੀ ਪਤਨੀ ਬਿਮਾਰ ਪੈ ਗਈ। ਹਾਲਤ ਬਹੁਤ ਨਾਜ਼ੁਕ ਹੋ ਗਈ। ਬਹੁਤ ਇਲਾਜ ਕੀਤੇ, ਟੂਣੇ ਟੋਟਕੇ ਅਜ਼ਮਾਏ, ਮਗਰ ਉਹਨੂੰ ਕੋਈ ਫਰਕ ਨਾ ਪਿਆ। ਜਦੋਂ ਮਰਜ਼ ਜਾਨਲੇਵਾ ਸ਼ਕਲ ਇਖਤਿਆਰ ਕਰ ਗਈ ਤਾਂ ਉਸਨੇ ਆਪਣੇ ਪਤੀ ਨੂੰ ਕਮਜ਼ੋਰ ਆਵਾਜ਼ ਵਿੱਚ ਕਿਹਾ, "ਤੁਸੀਂ ਮੈਨੂੰ ਕਬੂਤਰੀ ਕਿਹਾ ਕਰਦੇ ਸੀ ਅਤੇ ਖੁਦ ਨੂੰ ਕਬੂਤਰ। ਅਸੀਂ ਦੋਨਾਂ ਨੇ ਦੋ ਬੱਚੇ ਪੈਦਾ ਕੀਤੇ। ਹੁਣ ਇਹ ਤੁਹਾਡੀ ਕਬੂਤਰੀ ਮਰ ਰਹੀ ਹੈ। ਕਿਤੇ ਅਜਿਹਾ ਨਾ ਹੋਵੇ ਕਿ ਮੇਰੇ ਮਰਨ ਤੋਂ ਬਾਅਦ ਤੁਸੀਂ ਕੋਈ ਹੋਰ ਕਬੂਤਰੀ ਆਪਣੇ ਘਰ ਲੈ ਆਓ।" ਥੋੜ੍ਹੀ ਦੇਰ ਤੋਂ ਬਾਅਦ ਉਸ 'ਤੇ ਬੇਸੁਰਤੀ ਬੋਲਣ ਦੀ ਕੈਫੀਅਤ ਤਾਰੀ ਹੋ ਗਈ। ਜੁੰਮੇ ਦੀਆਂ ਅੱਖਾਂ ਵਿੱਚੋਂ ਅੱਥਰੂ ਵਗ ਰਹੇ ਸਨ ਅਤੇ ਉਸ ਦੀ ਪਤਨੀ ਅਵਾ-ਤਵਾ ਬੋਲ ਰਹੀ ਸੀ। "ਤੁਸੀਂ ਹੋਰ ਕਬੂਤਰੀ ਲੈ ਆਓਗੇ, ਉਹ ਸੋਚੇਗੀ ਕਿ ਜਦੋਂ ਤੱਕ ਮੇਰੇ ਬੱਚੇ ਜਿੰਦਾ ਹਨ, ਤੁਸੀਂ ਉਸ ਨੂੰ ਮੁਹੱਬਤ ਨਹੀਂ ਕਰੋਗੇ, ਇਸ ਲਈ ਉਹ ਉਹਨਾਂ ਨੂੰ ਜ਼ਿਬਹ ਕਰਕੇ ਖਾ ਜਾਵੇਗੀ।" ਜੁੰਮੇ ਨੇ ਆਪਣੀ ਪਤਨੀ ਨੂੰ ਬੜੇ ਪਿਆਰ ਨਾਲ ਕਿਹਾ, "ਸਕੀਨਾ, ਮੈਂ ਤੈਨੂੰ ਬਚਨ ਦਿੰਦਾ ਹਾਂ ਕਿ ਜ਼ਿੰਦਗੀ ਭਰ ਦੂਜਾ ਵਿਆਹ ਨਹੀਂ ਕਰਾਂਗਾ, ਮਗਰ ਤੇਰੇ ਦੁਸ਼ਮਣ ਮਰਨ, ਤੂੰ ਬਹੁਤ ਛੇਤੀ ਠੀਕ ਹੋ ਜਾਵੇਂਗੀ।" ਸਕੀਨਾ ਦੇ ਬੁੱਲ੍ਹਾਂ 'ਤੇ ਮੁਰਦਾ ਜਿਹੀ ਮੁਸਕਾਨ ਫੈਲ ਗਈ। ਇਸ ਦੇ ਫੌਰਨ ਬਾਅਦ ਉਸ ਦੀ ਰੂਹ ਸਰੀਰਕ ਪਿੰਜਰੇ ਵਿੱਚੋਂ ਉਡਾਰੀ ਮਾਰ ਗਈ। ਜੁੰਮਾ ਬਹੁਤ ਰੋਇਆ। ਜਦੋਂ ਉਸਨੇ ਆਪਣੇ ਹੱਥਾਂ ਨਾਲ ਉਸ ਨੂੰ ਦਫ਼ਨ ਕੀਤਾ ਤਾਂ ਉਸਨੂੰ ਐਸਾ ਮਹਿਸੂਸ ਹੋਇਆ ਕਿ ਉਸਨੇ ਆਪਣੀ ਜ਼ਿੰਦਗੀ ਮਣਾਂ ਮਿੱਟੀ ਦੇ ਹੇਠਾਂ ਗੱਡ ਦਿੱਤੀ ਹੈ। ਹੁਣ ਉਹ ਹਰ ਵਕਤ ਗ਼ਮਗੀਨ ਰਹਿੰਦਾ। ਕੰਮ-ਕਾਜ ਵਿੱਚ ਉਸਨੂੰ ਕੋਈ ਦਿਲਚਸਪੀ ਨਾ ਰਹੀ। ਇੱਕ ਦਿਨ ਉਸਦੇ ਇੱਕ ਵਫ਼ਾਦਾਰ ਮੁਜ਼ਾਰੇ ਨੇ ਉਸ ਨੂੰ ਕਿਹਾ, "ਸਰਕਾਰ, ਬਹੁਤ ਦਿਨਾਂ ਤੋਂ ਮੈਂ ਤੁਹਾਡੀ ਇਹ ਹਾਲਤ ਦੇਖ ਰਿਹਾ ਹਾਂ ਅਤੇ ਜੀਅ ਹੀ ਜੀਅ ਵਿੱਚ ਕੁੜ੍ਹਦਾ ਰਿਹਾ ਹਾਂ। ਅੱਜ ਮੇਰੇ ਤੋਂ ਨਹੀਂ ਰਿਹਾ ਗਿਆ ਤਾਂ ਤੁਹਾਨੂੰ ਇਹ ਅਰਜ਼ ਕਰਨ ਆਇਆ ਹਾਂ ਕਿ ਤੁਸੀਂ ਆਪਣੇ ਬੱਚਿਆਂ ਦਾ ਬਹੁਤ ਖਿਆਲ ਰੱਖਦੇ ਹੋ, ਆਪਣੀਆਂ ਜ਼ਮੀਨਾਂ ਵੱਲ ਕੋਈ ਤਵੱਜੋ ਨਹੀਂ ਦਿੰਦੇ। ਤੁਹਾਨੂੰ ਇਸ ਦਾ ਇਲਮ ਵੀ ਨਹੀਂ ਕਿੰਨਾ ਨੁਕਸਾਨ ਹੋ ਰਿਹਾ ਹੈ।
ਜੁੰਮੇ ਨੇ ਬੜੀ ਬੇਪਰਵਾਹੀ ਨਾਲ ਕਿਹਾ, "ਹੋਣ ਦਿਓ, ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ।" "ਸਰਕਾਰ, ਤੁਸੀਂ ਹੋਸ਼ ਵਿੱਚ ਆਓ ਜੀ। ਚਾਰੋਂ ਤਰਫ਼ ਦੁਸ਼ਮਣ ਹੀ ਦੁਸ਼ਮਣ ਹਨ। ਅਜਿਹਾ ਨਾ ਹੋਵੇ ਕਿ ਉਹ ਤੁਹਾਡੀ ਗ਼ਫ਼ਲਤ ਦਾ ਫ਼ਾਇਦਾ ਚੁੱਕ ਕੇ ਤੁਹਾਡੀਆਂ ਜ਼ਮੀਨਾਂ 'ਤੇ ਕਬਜ਼ਾ ਕਰ ਲੈਣ। ਤੁਹਾਥੋਂ ਮੁਕੱਦਮਾਬਾਜ਼ੀ ਕੀ ਹੋਵੇਗੀ? ਮੇਰੀ ਤਾਂ ਇਹੀ ਦਿਲੀ ਰਾਏ ਹੈ ਕਿ ਤੁਸੀਂ ਦੂਜਾ ਵਿਆਹ ਕਰਵਾ ਲਵੋ। ਇਸ ਨਾਲ ਤੁਹਾਡੇ ਗ਼ਮ ਦਾ ਬੋਝ ਹਲਕਾ ਹੋ ਜਾਵੇਗਾ ਅਤੇ ਉਹ ਤੁਹਾਡੇ ਮੁੰਡਿਆਂ ਨੂੰ ਪਿਆਰ-ਮੁਹੱਬਤ ਵੀ ਕਰੇਗੀ।" ਜੁੰਮੇ ਨੂੰ ਬਹੁਤ ਗੁੱਸਾ ਆਇਆ। "ਬਕਵਾਸ ਨਾ ਕਰ ਰਮਜ਼ਾਨੀ, ਤੁਸੀਂ ਸਮਝਦੇ ਨਹੀਂ ਕਿ ਮਤਰੇਈ ਮਾਂ ਕੀ ਹੁੰਦੀ ਹੈ। ਇਸ ਦੇ ਇਲਾਵਾ ਤੁਸੀਂ ਇਹ ਵੀ ਤਾਂ ਸੋਚੋ, ਮੇਰੀ ਪਤਨੀ ਦੀ ਰੂਹ ਨੂੰ ਕਿੰਨਾ ਵੱਡਾ ਸਦਮਾ ਪਹੁੰਚੂ।" ਬਹੁਤ ਦਿਨਾਂ ਦੇ ਇਸਰਾਰ ਦੇ ਬਾਅਦ ਆਖ਼ਰ ਰਮਜ਼ਾਨੀ ਆਪਣੇ ਆਕਾ ਨੂੰ ਦੂਜੇ ਵਿਆਹ ਲਈ ਰਜ਼ਾਮੰਦ ਕਰਨ ਵਿੱਚ ਕਾਮਯਾਬ ਹੋ ਗਿਆ। ਜਦੋਂ ਵਿਆਹ ਹੋ ਗਿਆ ਤਾਂ ਉਸਨੇ ਆਪਣੇ ਮੁੰਡਿਆਂ ਨੂੰ ਇੱਕ ਅਲਹਿਦਾ ਮਕਾਨ ਵਿੱਚ ਭੇਜ ਦਿੱਤਾ। ਹਰ ਰੋਜ਼ ਉੱਥੇ ਕਈ-ਕਈ ਘੰਟੇ ਰਹਿੰਦਾ ਅਤੇ ਬਿੰਦੂ ਅਤੇ ਚੰਦੂ ਦੀ ਦਿਲਜੋਈ ਕਰਦਾ ਰਹਿੰਦਾ। ਨਵੀਂ ਪਤਨੀ ਨੂੰ ਇਹ ਗੱਲ ਬਹੁਤ ਨਾਗਵਾਰ ਗੁਜ਼ਰੀ। ਇੱਕ ਗੱਲ ਹੋਰ ਵੀ ਸੀ ਕਿ ਦੁੱਧ ਮੱਖਣ ਦਾ ਬੇਸ਼ਤਰ ਹਿੱਸਾ ਉਸਦੇ ਮਤਰੇਇਆਂ ਬੇਟਿਆਂ ਕੋਲ ਚਲਾ ਜਾਂਦਾ ਸੀ। ਇਸ ਤੋਂ ਉਹ ਬਹੁਤ ਬਲਦੀ। ਉਸਦਾ ਤਾਂ ਇਹ ਮਤਲਬ ਸੀ ਕਿ ਘਰ-ਬਾਰ ਦੇ ਮਾਲਕ ਉਹੀ ਹਨ। ਇੱਕ ਦਿਨ ਜੁੰਮਾ ਜਦੋਂ ਖੇਤਾਂ ਤੋਂ ਵਾਪਸ ਆਇਆ ਤਾਂ ਉਸਦੀ ਨਵੀਂ ਪਤਨੀ ਜ਼ਾਰੋ-ਕਤਾਰ ਰੋਣ ਲੱਗੀ। ਜੁੰਮੇ ਨੇ ਇਹ ਆਹੋ-ਜ਼ਾਰੀ ਦੀ ਵਜ੍ਹਾ ਪੁੱਛੀ ਤਾਂ ਉਸਨੇ ਕਿਹਾ, "ਤੁਸੀਂ ਮੈਨੂੰ ਆਪਣਾ ਨਹੀਂ ਸਮਝਦੇ, ਇਸ ਲਈ ਬੱਚਿਆਂ ਨੂੰ ਦੂਜੇ ਮਕਾਨ ਵਿੱਚ ਭੇਜ ਦਿੱਤਾ ਹੈ। ਮੈਂ ਉਹਨਾਂ ਦੀ ਮਾਂ ਹਾਂ, ਕੋਈ ਦੁਸ਼ਮਣ ਤਾਂ ਨਹੀਂ ਹਾਂ। ਮੈਨੂੰ ਬਹੁਤ ਦੁੱਖ ਹੁੰਦਾ ਹੈ ਜਦੋਂ ਮੈਂ ਸੋਚਦੀ ਹਾਂ ਕਿ ਵਿਚਾਰੇ ਇਕੱਲੇ ਰਹਿੰਦੇ ਹਨ।" ਜੁੰਮਾ ਇਹਨਾਂ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਅਤੇ ਦੂਜੇ ਹੀ ਦਿਨ ਬਿੰਦੂ ਤੇ ਚੰਦੂ ਨੂੰ ਲੈ ਆਇਆ ਅਤੇ ਉਹਨਾਂ ਦੀ ਮਤਰੇਈ ਮਾਂ ਦੇ ਹਵਾਲੇ ਕਰ ਦਿੱਤਾ, ਜਿਸ ਨੇ ਉਹਨਾਂ ਨੂੰ ਇੰਨੇ ਪਿਆਰ-ਮੁਹੱਬਤ ਨਾਲ ਰੱਖਿਆ ਕਿ ਆਲੇ-ਦੁਆਲੇ ਦੇ ਸਭ ਲੋਕ ਉਸਦੀ ਤਾਰੀਫ਼ ਵਿੱਚ ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਲੱਗ ਪਏ। ਨਵੀਂ ਪਤਨੀ ਨੇ ਜਦੋਂ ਆਪਣੇ ਖੌਦ ਦੇ ਦਿਲ ਨੂੰ ਪੂਰੀ ਤਰ੍ਹਾਂ ਮੋਹ ਲਿਆ ਤਾਂ ਇੱਕ ਦਿਨ ਇੱਕ ਮੁਜ਼ਾਰੇ ਨੂੰ ਸੱਦ ਕੇ ਇਕੱਲੇ ਵਿੱਚ ਉਸ ਨੂੰ ਬੜੇ ਰਾਜ਼ਦਾਰੀ ਵਾਲੇ ਲਹਿਜੇ ਵਿੱਚ ਕਿਹਾ, "ਮੈਂ ਤੈਥੋਂ ਕੰਮ ਇੱਕ ਲੈਣਾ ਚਾਹੁੰਦੀ ਹਾਂ, ਬੋਲ ਕਰੇਂਗਾ?" ਉਸ ਮੁਜ਼ਾਰੇ ਨੇ, ਜਿਸਦਾ ਨਾਮ ਸ਼ਬਰਾਤੀ ਸੀ, ਹੱਥ ਜੋੜ ਕੇ ਕਿਹਾ, "ਸਰਕਾਰ, ਤੁਸੀਂ ਮਾਈ-ਬਾਪ ਹੋ, ਜਾਨ ਤੱਕ ਹਾਜ਼ਰ ਹੈ।" ਨਵੀਂ ਪਤਨੀ ਨੇ ਕਿਹਾ, "ਵੇਖੋ, ਕੱਲ੍ਹ ਦਰਿਆ ਦੇ ਕੋਲ ਵਿਸ਼ਾਲ ਮੇਲਾ ਲੱਗ ਰਿਹਾ ਹੈ। ਮੈਂ ਆਪਣੇ ਮਤਰੇਇਆਂ ਬੇਟਿਆਂ ਨੂੰ ਤੇਰੇ ਨਾਲ ਭੇਜਾਂਗੀ। ਉਹਨਾਂ ਨੂੰ ਕਿਸ਼ਤੀ ਦੀ ਸੈਰ ਕਰਵਾਉਣਾ ਅਤੇ ਕਿਸੇ ਨਾ ਕਿਸੇ ਤਰ੍ਹਾਂ ਜਦੋਂ ਕੋਈ ਹੋਰ ਵੇਖਦਾ ਨਾ ਹੋਵੇ, ਉਹਨਾਂ ਨੂੰ ਡੂੰਘੇ ਪਾਣੀ ਵਿੱਚ ਡੋਬ ਦੇਣਾ।
ਸ਼ਬਰਾਤੀ ਦੀ ਮਾਨਸਿਕਤਾ ਗੁਲਾਮਾਨਾ ਸੀ। ਇਸ ਦੇ ਇਲਾਵਾ ਉਹਨੂੰ ਬਹੁਤ ਵੱਡੇ ਇਨਾਮ ਦਾ ਲਾਲਚ ਦਿੱਤਾ ਗਿਆ ਸੀ। ਉਹ ਦੂਜੇ ਰੋਜ਼ ਬਿੰਦੂ ਤੇ ਚੰਦੂ ਨੂੰ ਆਪਣੇ ਨਾਲ ਲੈ ਗਿਆ। ਉਹਨਾਂ ਨੂੰ ਕਸ਼ਤੀ ਵਿੱਚ ਬਿਠਾਇਆ। ਉਹਨੂੰ ਖ਼ੁਦ ਠੇਲ੍ਹਣਾ ਸ਼ੁਰੂ ਕਰ ਦਿੱਤਾ। ਦਰਿਆ ਵਿੱਚ ਦੂਰ ਤੱਕ ਚਲਾ ਗਿਆ, ਜਿੱਥੇ ਕੋਈ ਦੇਖਣ ਵਾਲਾ ਨਹੀਂ ਸੀ। ਉਸਨੇ ਚਾਹਿਆ ਕਿ ਉਹਨਾਂ ਨੂੰ ਧੱਕਾ ਦੇ ਕੇ ਡੁਬੋ ਦੇਵੇ, ਮਗਰ ਇੱਕਦਮ ਉਸਦਾ ਜ਼ਮੀਰ ਜਾਗ ਉੱਠਿਆ। ਉਸਨੇ ਸੋਚਿਆ, ਇਹਨਾਂ ਬੱਚਿਆਂ ਦਾ ਕੀ ਕਸੂਰ ਹੈ, ਸਿਵਾਏ ਇਸਦੇ ਕਿ ਉਹਨਾਂ ਦੀ ਆਪਣੀ ਮਾਂ ਮਰ ਚੁੱਕੀ ਹੈ ਅਤੇ ਹੁਣ ਮਤਰੇਈ ਮਾਂ ਦੇ ਰਹਿਮ-ਕਰਮ 'ਤੇ ਹਨ। ਬਿਹਤਰ ਇਹੀ ਹੈ ਕਿ ਮੈਂ ਇਹਨਾਂ ਨੂੰ ਕਿਸੇ ਸ਼ਖ਼ਸ ਦੇ ਹਵਾਲੇ ਕਰ ਦੇਵਾਂ ਅਤੇ ਮਤਰੇਈ ਮਾਂ ਨੂੰ ਜਾ ਕੇ ਕਹਿ ਦੇਵਾਂ ਕਿ ਦੋਨੋਂ ਡੁੱਬ ਚੁੱਕੇ ਹਨ। ਦਰਿਆ ਦੇ ਦੂਜੇ ਕੰਢੇ 'ਤੇ ਉੱਤਰ ਕੇ ਉਸਨੇ ਬਿੰਦੂ ਤੇ ਚੰਦੂ ਨੂੰ ਇੱਕ ਵਪਾਰੀ ਦੇ ਹਵਾਲੇ ਕਰ ਦਿੱਤਾ, ਜਿਸ ਨੇ ਉਹਨਾਂ ਨੂੰ ਮੁਲਾਜ਼ਮ ਰੱਖ ਲਿਆ। ਵੱਡਾ ਮੁੰਡਾ ਬਿੰਦੂ ਖੇਲ-ਕੁੱਦ ਦਾ ਆਦੀ, ਮਿਹਨਤ-ਮੁਸ਼ੱਕਤ ਤੋਂ ਬਹੁਤ ਘਬਰਾਉਂਦਾ ਸੀ। ਵਪਾਰੀ ਕੋਲੋਂ ਭੱਜ ਨਿਕਲਿਆ ਅਤੇ ਪੈਦਲ ਚੱਲ ਕੇ ਦੂਜੇ ਸ਼ਹਿਰ ਵਿੱਚ ਪੁੱਜ ਗਿਆ, ਮਗਰ ਉੱਥੇ ਉਸਨੂੰ ਇੱਕ ਦੌਲਤਮੰਦ ਆਦਮੀ ਦੇ ਕੋਲ, ਜਿਸਦਾ ਨਾਮ ਕਲੰਦਰ ਬੇਗ ਸੀ, ਪਨਾਹ ਲੈਣੀ ਪਈ। ਕਲੰਦਰ ਬੇਗ ਨੇਕ-ਦਿਲ ਆਦਮੀ ਸੀ। ਸੇਵੇ ਉਸਨੇ ਚਾਹਿਆ ਕਿ ਬਿੰਦੂ ਨੂੰ ਆਪਣੇ ਕੋਲ ਨੌਕਰ ਰੱਖ ਲਵੇ। ਇਸ ਲਈ ਉਸਨੇ ਉਸਨੂੰ ਪੁੱਛਿਆ, "ਬਰਖ਼ੁਰਦਾਰ, ਕੀ ਤਨਖ਼ਾਹ ਲਵੋਗੇ?" ਬਿੰਦੂ ਨੇ ਜਵਾਬ ਦਿੱਤਾ, "ਜਨਾਬ, ਮੈਂ ਤਨਖ਼ਾਹ ਨਹੀਂ ਲਵਾਂਗਾ।" ਕਲੰਦਰ ਬੇਗ ਨੂੰ ਬੜੀ ਹੈਰਤ ਹੋਈ। ਮੁੰਡਾ ਸ਼ਕਲ-ਸੂਰਤ ਤੋਂ ਅੱਛਾ ਸੀ, ਉਸ ਵਿੱਚ ਗੰਵਾਰਪਨ ਵੀ ਨਹੀਂ ਸੀ। ਉਸਨੇ ਪੁੱਛਿਆ, "ਆਪ ਕਿਸ ਖ਼ਾਨਦਾਨ ਦੇ ਹੋ, ਕਿਸ ਸ਼ਹਿਰ ਦੇ ਬਾਸ਼ਿੰਦੇ ਹੋ?" ਬਿੰਦੂ ਨੇ ਇਸ ਸਵਾਲ ਦਾ ਕੋਈ ਜਵਾਬ ਨਹੀਂ ਦਿੱਤਾ ਅਤੇ ਖ਼ਾਮੋਸ਼ ਰਿਹਾ ਤੇ ਫਿਰ ਰੋਣ ਲੱਗ ਪਿਆ। ਕਲੰਦਰ ਬੇਗ ਨੇ ਉਸ ਤੋਂ ਹੋਰ ਪੁੱਛ-ਗਿੱਛ ਕਰਨਾ ਮੁਨਾਸਿਬ ਨਾ ਸਮਝਿਆ। ਜਦੋਂ ਬਿੰਦੂ ਨੂੰ ਉਸਦੇ ਕੋਲ ਰਹਿੰਦੇ ਹੋਏ ਕਾਫ਼ੀ ਅਰਸਾ ਗੁਜ਼ਰ ਗਿਆ ਤਾਂ ਕਲੰਦਰ ਬੇਗ ਉਸਦੀ ਖ਼ੁਸ਼ ਅਤਵਾਰੀ ਵੱਲੋਂ ਬਹੁਤ ਪ੍ਰਭਾਵਿਤ ਹੋਇਆ। ਇੱਕ ਦਿਨ ਉਸਨੇ ਆਪਣੀ ਪਤਨੀ ਨੂੰ ਕਿਹਾ, "ਬਿੰਦੂ ਮੈਨੂੰ ਬਹੁਤ ਪਸੰਦ ਹੈ। ਮੈਂ ਤਾਂ ਸੋਚਦਾ ਹਾਂ ਕਿ ਉਸ ਨਾਲ ਆਪਣੀ ਇੱਕ ਕੁੜੀ ਵਿਆਹ ਦੇਵਾਂ।" ਪਤਨੀ ਨੂੰ ਆਪਣੀ ਖ਼ੌਦ ਦੀ ਇਹ ਗੱਲ ਬੁਰੀ ਲੱਗੀ, ਪਰ ਆਖ਼ਿਰ ਉਸਨੇ ਕਿਹਾ, "ਤੁਸੀਂ ਉਸਦੇ ਖ਼ਾਨਦਾਨ ਬਾਰੇ ਦਰਿਆਫ਼ਤ ਕਰੋ।" ਕਲੰਦਰ ਬੇਗ ਨੇ ਕਿਹਾ, "ਮੈਂ ਇੱਕ ਵਾਰ ਉਸ ਤੋਂ ਉਸਦੇ ਖ਼ਾਨਦਾਨ ਬਾਰੇ ਪੁੱਛਿਆ ਤਾਂ ਉਹ ਬੇਤਹਾਸ਼ਾ ਰੋਣ ਲੱਗਾ। ਫਿਰ ਮੈਂ ਇਸ ਵਿਸ਼ੇ 'ਤੇ ਉਸ ਨਾਲ ਕਦੇ ਗੱਲ ਨਹੀਂ ਕੀਤੀ।" ਬਿੰਦੂ ਕਈ ਸਾਲ ਕਲੰਦਰ ਬੇਗ ਕੋਲ ਰਿਹਾ। ਜਦੋਂ 20 ਸਾਲ ਦਾ ਹੋ ਗਿਆ ਤਾਂ ਕਲੰਦਰ ਬੇਗ ਨੇ ਆਪਣਾ ਸਾਰਾ ਕੰਮ-ਕਾਜ ਉਸਦੇ ਸਪੁਰਦ ਕਰ ਦਿੱਤਾ।
ਕਾਫ਼ੀ ਅਰਸਾ ਗੁਜ਼ਰ ਗਿਆ। ਇੱਕ ਦਿਨ ਬਿੰਦੂ ਨੇ ਬੜੇ ਅਦਬ ਨਾਲ ਆਪਣੇ ਆਕਾ ਨੂੰ ਬੇਨਤੀ ਕੀਤੀ, "ਦਰਿਆ ਦੇ ਉਸ ਪਾਰ ਦੂਰ ਜੋ ਇੱਕ ਪਿੰਡ ਹੈ, ਉੱਥੇ ਮੈਂ ਛੋਟਾ ਮਕਾਨ ਬਣਾਉਣਾ ਚਾਹੁੰਦਾ ਹਾਂ। ਕੀ ਮੈਨੂੰ ਤੁਸੀਂ ਇੰਨਾ ਰੁਪਿਆ ਦੇ ਸਕਦੇ ਹੋ ਕਿ ਮੇਰੀ ਇਹ ਖ਼ਾਹਿਸ਼ ਪੂਰੀ ਹੋ ਜਾਵੇ?" ਕਲੰਦਰ ਮੁਸਕਰਾਇਆ, "ਤੁਸੀਂ ਜਿੰਨਾ ਰੁਪਿਆ ਚਾਹੋ ਲੈ ਸਕਦੇ ਹੋ, ਪੁੱਤਰ, ਪਰ ਇਹ ਦੱਸੋ ਕਿ ਤੁਸੀਂ ਦਰਿਆ ਪਾਰ ਇੰਨੀ ਦੂਰ ਮਕਾਨ ਕਿਉਂ ਬਣਾਉਣਾ ਚਾਹੁੰਦੇ ਹੋ?" ਬਿੰਦੂ ਨੇ ਜਵਾਬ ਦਿੱਤਾ, "ਇਹ ਰਾਜ਼ ਤੁਹਾਡੇ ਕੋਲ ਜਲਦ ਖੁੱਲ੍ਹ ਜਾਵੇਗਾ।" ਬਿੰਦੂ ਤੇ ਚੰਦੂ ਦਾ ਬਾਪ ਆਪਣੇ ਬੇਟਿਆਂ ਦੇ ਫਿਰਾਕ ਵਿੱਚ ਘੁਲ-ਘੁਲ ਕੇ ਮਰ ਚੁੱਕਿਆ ਸੀ। ਮੁਜ਼ਾਰਿਆਂ ਦੀ ਬਹੁਤ ਮਾੜੀ ਹਾਲਤ ਸੀ, ਇਸ ਲਈ ਕਿ ਜ਼ਮੀਨਾਂ ਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਸੀ। ਬਿੰਦੂ ਬਹੁਤ ਸਾਰਾ ਰੁਪਿਆ ਲੈ ਕੇ ਆਪਣੇ ਪਿੰਡ ਪੁੱਜਿਆ, ਇੱਕ ਪੱਕਾ ਮਕਾਨ ਬਣਾਇਆ ਅਤੇ ਮੁਜ਼ਾਰਿਆਂ ਨੂੰ ਖੁਸ਼ਹਾਲ ਕਰ ਦਿੱਤਾ। ਬਿੰਦੂ ਦਾ ਭਰਾ ਚੰਦੂ ਜਿਸ ਸ਼ਖ਼ਸ ਦੇ ਕੋਲ ਮੁਲਾਜ਼ਮ ਹੋਇਆ ਸੀ, ਉਸਨੇ ਉਸਨੂੰ ਆਪਣਾ ਪੁੱਤਰ ਬਣਾ ਲਿਆ ਸੀ। ਇੱਕ ਦਫ਼ਾ ਉਹ ਖ਼ਤਰਨਾਕ ਤੌਰ 'ਤੇ ਬਿਮਾਰ ਪੈ ਗਿਆ ਤਾਂ ਉਸ ਸ਼ਖ਼ਸ ਦੀ ਪਤਨੀ ਨੇ, ਜਿਸਦਾ ਨਾਮ ਸਮਦ ਖ਼ਾਨ ਸੀ, ਆਪਣੀ ਧੀ ਅਮੀਨਾ ਨੂੰ ਕਿਹਾ ਕਿ ਉਹ ਉਸਦੀ ਤੀਮਾਰਦਾਰੀ ਕਰੇ। ਅਮੀਨਾ ਵੱਡੀ ਨਾਜ਼ੁਕ ਬਦਨ ਵਾਲੀ ਹਸੀਨ ਕੁੜੀ ਸੀ। ਇੱਕ ਦਿਨ ਉਸਨੇ ਚੰਦੂ ਦੀ ਖ਼ਿਦਮਤ ਕੀਤੀ, ਆਖ਼ਿਰ ਉਹ ਸਿਹਤਮੰਦ ਹੋ ਗਿਆ। ਤੀਮਾਰਦਾਰੀ ਦੇ ਇਸ ਦੌਰ ਵਿੱਚ ਉਹ ਕੁਝ ਇਸ ਤਰ੍ਹਾਂ ਘੁਲ-ਮਿਲ ਗਏ ਕਿ ਉਹਨਾਂ ਦੋਹਾਂ ਨੂੰ ਇੱਕ ਦੂਜੇ ਨਾਲ ਮੁਹੱਬਤ ਹੋ ਗਈ। ਮਗਰ ਚੰਦੂ ਸੋਚਦਾ ਸੀ ਕਿ ਅਮੀਨਾ ਇੱਕ ਦੌਲਤਮੰਦ ਕੁੜੀ ਹੈ ਤੇ ਮੈਂ ਇੱਕ ਮਹਿਜ਼ ਕੰਗਾਲ। ਉਹਨਾਂ ਦਾ ਆਪਸ ਵਿੱਚ ਕੋਈ ਜੋੜ ਹੈ? ਉਸਦੇ ਅੱਬਾ ਭਲਾ ਕਦੋਂ ਉਹਨਾਂ ਦਾ ਵਿਆਹ 'ਤੇ ਰਾਜ਼ੀ ਹੋਣਗੇ? ਪਰ ਅਮੀਨਾ ਨੂੰ ਕਿਸੇ ਕਦਰ ਭਰੋਸਾ ਸੀ ਕਿ ਉਸਦੇ ਮਾਪੇ ਰਾਜ਼ੀ ਹੋ ਜਾਣਗੇ, ਇਸ ਲਈ ਕਿ ਉਹ ਚੰਦੂ ਨੂੰ ਬੜੀਆਂ ਚੰਗੀਆਂ ਨਿਗਾਹਾਂ ਨਾਲ ਦੇਖਦੇ ਸਨ। ਇੱਕ ਦਿਨ ਚੰਦੂ ਗਾਂ-ਮੱਝਾਂ ਦੇ ਇੱਜੜ ਨੂੰ ਟੋਭੇ 'ਤੇ ਪਾਣੀ ਪਿਆ ਰਿਹਾ ਸੀ ਕਿ ਅਮੀਨਾ ਭੱਜਦੀ ਹੋਈ ਆਈ। ਉਸਦਾ ਸਾਹ ਫੁੱਲਿਆ ਹੋਇਆ ਸੀ, ਨਿੱਕਾ ਜਿਹਾ ਸੀਨਾ ਧੜਕ ਰਿਹਾ ਸੀ। ਉਸਨੇ ਖੁਸ਼-ਖੁਸ਼ ਚੰਦੂ ਨੂੰ ਕਿਹਾ, "ਇੱਕ ਚੰਗੀ ਖ਼ਬਰ ਲਿਆਈ ਹਾਂ। ਅੱਜ ਮੇਰੀ ਮਾਂ ਅਤੇ ਮੇਰਾ ਬਾਪ ਮੇਰੇ ਵਿਆਹ ਦੀ ਗੱਲ ਕਰ ਰਹੇ ਸਨ। ਉਹਨਾਂ ਨੇ ਫ਼ੈਸਲਾ ਕੀਤਾ ਹੈ ਕਿ ਤੁਸੀਂ ਬੜੇ ਚੰਗੇ ਮੁੰਡੇ ਹੋ, ਇਸ ਲਈ ਤੁਹਾਨੂੰ ਮੇਰੇ ਨਾਲ ਵਿਆਹ ਕਰ ਦੇਣਾ ਚਾਹੀਦਾ ਹੈ।" ਚੰਦੂ ਇਸ ਕਦਰ ਖੁਸ਼ ਹੋਇਆ ਕਿ ਉਸਨੇ ਅਮੀਨਾ ਨੂੰ ਚੁੱਕ ਲਿਆ ਅਤੇ ਨੱਚਣਾ ਸ਼ੁਰੂ ਕਰ ਦਿੱਤਾ। ਉਹਨਾਂ ਦੋਵਾਂ ਦਾ ਵਿਆਹ ਹੋ ਗਿਆ। ਇੱਕ ਸਾਲ ਦੇ ਬਾਅਦ ਉਹਨਾਂ ਦੇ ਇੱਕ ਮੁੰਡਾ ਪੈਦਾ ਹੋਇਆ, ਜਿਸਦਾ ਨਾਂ ਜਮੀਲ ਰੱਖਿਆ ਗਿਆ।
ਜਦੋਂ ਬਿੰਦੂ ਆਪਣੇ ਪਿੰਡ ਵਿੱਚ ਚੰਗੀ ਤਰ੍ਹਾਂ ਜੰਮ ਗਿਆ ਤਾਂ ਉਸਨੇ ਭਰਾ ਦਾ ਪਤਾ ਕੀਤਾ। ਜਾ ਕੇ ਉਸ ਨੂੰ ਮਿਲਿਆ। ਦੋਨੋਂ ਬਹੁਤ ਖੁਸ਼ ਹੋਏ। ਬਿੰਦੂ ਨੇ ਉਸ ਨੂੰ ਕਿਹਾ, "ਹੁਣ ਅੱਲ੍ਹਾ ਦਾ ਫ਼ਜ਼ਲ ਹੈ, ਚਲੋ ਮੇਰੇ ਨਾਲ ਅਤੇ ਦੀਵਾਨੀ ਸੰਭਾਲੋ। ਮੈਂ ਚਾਹੁੰਦਾ ਹਾਂ ਤੁਹਾਡਾ ਵਿਆਹ ਆਪਣੀ ਸਾਲੀ ਨਾਲ ਕਰ ਦੇਵਾਂ, ਵੱਡੀ ਪਿਆਰੀ ਕੁੜੀ ਹੈ।" ਚੰਦੂ ਨੇ ਉਸ ਨੂੰ ਦੱਸਿਆ ਕਿ ਉਹ ਪਹਿਲਾਂ ਹੀ ਸ਼ਾਦੀਸ਼ੁਦਾ ਹੈ। ਸਾਰੇ ਹਾਲਾਤ ਸੁਣ ਕੇ ਬਿੰਦੂ ਨੇ ਉਸ ਨੂੰ ਸਮਝਾਇਆ, "ਕਲੰਦਰ ਬੇਗ ਬੇਹੱਦ ਦੌਲਤਮੰਦ ਆਦਮੀ ਹੈ, ਉਸਦੀ ਕੁੜੀ ਨਾਲ ਵਿਆਹ ਕਰਵਾ ਲੈ, ਸਾਰੀ ਉਮਰ ਐਸ਼ ਕਰੇਂਗਾ। ਅਮੀਨਾ ਦੇ ਬਾਪ ਦੇ ਕੋਲ ਕੀ ਪਿਆ ਹੈ?" ਚੰਦੂ ਆਪਣੇ ਭਰਾ ਦੀਆਂ ਇਹ ਗੱਲਾਂ ਸੁਣ ਕੇ ਲਾਲਚ ਵਿੱਚ ਆ ਗਿਆ ਅਤੇ ਦੌਲਤਮੰਦ ਅਮੀਨਾ ਨੂੰ ਛੱਡ ਦਿੱਤਾ। ਤਲਾਕਨਾਮਾ ਕਿਸੇ ਦੇ ਹੱਥ ਭਿਜਵਾ ਦਿੱਤਾ ਅਤੇ ਉਸ ਨੂੰ ਮਿਲੇ ਬਗੈਰ ਚਲਾ ਗਿਆ। ਕੁਝ ਰੋਜ਼ ਤੋਂ ਬਾਅਦ ਹੀ ਬਿੰਦੂ ਨੇ ਆਪਣੇ ਭਰਾ ਦਾ ਵਿਆਹ ਕਲੰਦਰ ਬੇਗ ਦੀ ਛੋਟੀ ਕੁੜੀ ਨਾਲ ਕਰਾ ਦਿੱਤਾ। ਅਮੀਨਾ ਹੈਰਾਨ-ਪਰੇਸ਼ਾਨ ਸੀ ਕਿ ਉਸਦਾ ਪਿਆਰਾ ਚੰਦੂ ਇੱਕਦਮ ਕਿੱਥੇ ਗੁੰਮ ਹੋ ਗਿਆ। ਪਰ ਉਸਨੂੰ ਭਰੋਸਾ ਸੀ ਕਿ ਉਹ ਉਸ ਨੂੰ ਮੁਹੱਬਤ ਕਰਦਾ ਹੈ, ਇੱਕ ਦਿਨ ਜ਼ਰੂਰ ਵਾਪਸ ਆ ਜਾਵੇਗਾ। ਬੜੀ ਦੇਰ ਉਸਨੇ ਉਸਦੀ ਵਾਪਸੀ ਦਾ ਇੰਤਜ਼ਾਰ ਕੀਤਾ ਤੇ ਉਸਦੀ ਯਾਦ ਵਿੱਚ ਅੱਥਰੂ ਵਹਾਉਂਦੀ ਰਹੀ। ਜਦੋਂ ਉਹ ਨਾ ਆਇਆ ਤਾਂ ਅਮੀਨਾ ਦੇ ਬਾਪ ਨੇ ਜਮੀਲ ਨੂੰ ਨਾਲ ਲਿਆ ਤੇ ਬਿੰਦੂ ਦੇ ਪਿੰਡ ਚਲਾ ਗਿਆ। ਉਸਦੀ ਮੁਲਾਕਾਤ ਚੰਦੂ ਨਾਲ ਹੋਈ। ਉਹ ਦੌਲਤ ਦੇ ਨਸ਼ੇ ਵਿੱਚ ਸਾਰਿਆਂ ਨੂੰ ਭੁੱਲ ਚੁੱਕਿਆ ਸੀ। ਅਮੀਨਾ ਦੇ ਬਾਪ ਨੇ ਉਸਦੀ ਬੜੀ ਮਿੰਨਤ ਕੀਤੀ ਤੇ ਉਸ ਨੂੰ ਕਿਹਾ, "ਹੋਰ ਕੁਝ ਨਹੀਂ ਤਾਂ ਆਪਣੇ ਇਸ ਛੋਟੀ ਉਮਰ ਦੇ ਬੇਟੇ ਦਾ ਖ਼ਿਆਲ ਕਰ। ਤੇਰੇ ਬਗੈਰ ਇਸ ਬੱਚੇ ਦੀ ਜ਼ਿੰਦਗੀ ਕੀ ਹੈ?" ਚੰਦੂ ਨੇ ਇਹ ਕੋਰਾ ਜਵਾਬ ਦਿੱਤਾ, "ਮੈਂ ਆਪਣੀ ਦੌਲਤ ਤੇ ਇੱਜ਼ਤ ਇਸ ਬੱਚੇ ਲਈ ਛੱਡ ਸਕਦਾ ਹਾਂ। ਜਾਓ, ਇਸ ਨੂੰ ਲੈ ਜਾਓ ਤੇ ਮੇਰੀਆਂ ਨਜ਼ਰਾਂ ਤੋਂ ਦੂਰ ਕਰ ਦਿਓ।" ਜਦੋਂ ਅਮੀਨਾ ਦੇ ਬਾਪ ਨੇ ਹੋਰ ਜ਼ਿਆਦਾ ਮਿੰਨਤ ਕੀਤੀ ਤਾਂ ਚੰਦੂ ਨੇ ਉਸ ਬੁੱਢੇ ਨੂੰ ਧੱਕੇ ਦੇ ਕੇ ਬਾਹਰ ਕੱਢ ਦਿੱਤਾ, ਨਾਲ ਹੀ ਆਪਣੇ ਬੱਚੇ ਨੂੰ ਵੀ। ਬੁੱਢਾ ਬਾਪ ਗ਼ਮ ਅਤੇ ਦੁੱਖ ਨਾਲ ਚੂਰ ਘਰ ਪੁੱਜਿਆ ਤੇ ਅਮੀਨਾ ਨੂੰ ਸਾਰੀ ਦਾਸਤਾਨ ਸੁਣਾ ਦਿੱਤੀ। ਅਮੀਨਾ ਨੂੰ ਇਸ ਕਦਰ ਸਦਮਾ ਪੁੱਜਿਆ ਕਿ ਪਾਗਲ ਹੋ ਗਈ। ਚੰਦੂ ਨੂੰ ਇੱਕ-ਇੱਕ ਕਰਕੇ ਐਨੇ ਪਵਾੜੇ ਪਏ ਕਿ ਉਸਦੀ ਸਾਰੀ ਦੌਲਤ ਉੱਜੜ ਗਈ। ਭਰਾ ਨੇ ਵੀ ਅੱਖਾਂ ਫੇਰ ਲਈਆਂ। ਪਤਨੀ ਲੜ-ਝਗੜ ਕੇ ਆਪਣੇ ਪੇਕੇ ਚਲੀ ਗਈ। ਹੁਣ ਉਸਨੂੰ ਅਮੀਨਾ ਦੀ ਯਾਦ ਆਈ। ਉਹ ਉਸ ਨੂੰ ਮਿਲਣ ਲਈ ਗਿਆ। ਉਸਦਾ ਪੁੱਤਰ ਜਮੀਲ ਹੱਡੀਆਂ ਦਾ ਢਾਂਚਾ ਉਸ ਨੂੰ ਘਰ ਦੇ ਬਾਹਰ ਮਿਲਿਆ। ਉਸਨੇ ਉਸਨੂੰ ਪਿਆਰ ਕੀਤਾ ਤੇ ਅਮੀਨਾ ਦੇ ਬਾਰੇ ਪੁੱਛਿਆ। ਜਮੀਲ ਨੇ ਉਸ ਨੂੰ ਕਿਹਾ, "ਆਓ, ਤੁਹਾਨੂੰ ਦੱਸਦਾ ਹਾਂ ਮੇਰੀ ਮਾਂ ਅੱਜਕੱਲ੍ਹ ਕਿੱਥੇ ਰਹਿੰਦੀ ਹੈ।" ਉਹ ਉਸਨੂੰ ਦੂਰ ਲੈ ਗਿਆ ਅਤੇ ਇੱਕ ਕਬਰ ਵੱਲ ਇਸ਼ਾਰਾ ਕਰਕੇ ਕਿਹਾ, "ਇੱਥੇ ਰਹਿੰਦੀ ਹੈ ਅਮੀਨਾ ਮਾਂ।" Thank you. Please like, share and subscribe.